ਤੇ ਤੁਸੀਂ ਮੇਰਾ ਕੀ ਮੁਕਾਬਲਾ ਕਰ ਲਓਗੀਆਂ? ਮੁਕਾਬਲਾ ਤਾਂ ਤੇਰਾ ਛੇ ਫੁੱਟ ਦਾ ਕਲਬੂਤ ਨਹੀਂ ਕਰ ਸਕਿਆ ਮੇਰਾ।
ਤੂੰ ਮੇਰੇ ਘਰੋਂ ਨਿਕਲੀ ਨਹੀਂ ਹਲੇ, ਕਿਉਂ ਨਹੀਂ ਜਾਂਦੀ ਮੇਰੇ ਘਰੋਂ?
ਮੰਮੀ, ਮੈਂ ਤਾਂ ਤੁਹਾਡੇ ਕੱਪੜੇ ਰੱਖਣ ਆਈ ਸੀ।
ਮੈਨੂੰ ਪਤਾ ਹੈ ਕੱਪੜੇ ਨਹੀਂ ਰੱਖਣ ਆਈ, ਤੈਨੂੰ ਪੈਸੇ ਤੇ ਟੂਮਾਂ ਚਾਹੀਦੀਆਂ ਨੇ ਨਾ, ਲੈ ਜਾ ਕੱਢ ਕੇ।
ਨਹੀਂ ਮੰਮੀ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ।
ਹਾੜੇ ਰੱਬ ਦਾ ਵਾਸਤਾ, ਮੇਰੀ ਅੱਖਾਂ ਤੋਂ ਦੂਰ ਹੋ ਜਾ।
ਸੁਣ ਦਿਲਦਾਰਾ, ਕੁੱਟਣ ਕੱਟ ਕੜੀਸਣ ਵਾਲਾ ਕਰੇਗਾ ਬੋੜੀ ਬੋੜੀ ਵੇ, ਹੋ ਪਤਾ ਲੱਗੂ ਜਦੋਂ ਕੁੱਕੜ ਵਾਂਗੂ ਧੌਣ ਮਰੋੜੀ ਵੇ। ਕਿਉਂਕਿ ਛਿੰਦਰਪਾਲ ਹੁਣ ਉਹ ਚਿੜੀਆ ਬਣ ਚੁੱਕੀ ਹੈ ਜਿਹਦੇ ਖੰਭ ਤਾਂ ਗਏ ਐ ਕੱਟੇ ਤੇ ਚੁੰਝ ਗਈ ਐ ਭੁਰ। ਸਿਵਾਏ ਬੈਠ ਕੇ ਰੋਣ ਕਰਲਾਉਣ ਦੇ, ਸਿਵਾਏ ਬੈਠ ਕੇ ਹਾਏ ਬੂ ਮਰ ਗਈ, ਇਹ ਹੋ ਗਿਆ, ਇਹ ਗੱਲਾਂ ਤੋਂ ਬਿਨਾ ਹੋਰ ਉਹ ਕੁਝ ਨਹੀਂ ਕਰ ਸਕਦੇ।
ਜਿਹੜੇ ਆਪਾਂ ਮਗਰ ਹੁੰਨੇ ਆ ਨਾ, ਇਹਨਾਂ ਨੂੰ ਅਕਸਰ ਜ਼ਿੰਦਗੀ ਕੱਢਣੀ ਪੈਂਦੀ ਹੈ, ਤਕੜੇ ਹੋਣਾ ਪੈਂਦਾ ਹੈ। ਹੁਣ ਤੇਰੀ ਮਾਂ ਤੇ ਹੀ ਰੱਖ ਲਾ, ਇਹਨੇ ਆਪਦੇ ਬੰਦੇ ਦਾ ਤਾਂ ਕੋਈ ਉਹ ਨਹੀਂ ਕਰਿਆ ਸੀ, ਹੌਸਲੇ 'ਚ ਰਹਿੰਦੀ, ਚੱਲ ਮੇਰਾ ਪੁੱਤ ਹੈਗਾ, ਜੇ ਬੰਦਾ ਨਹੀਂ ਰਿਹਾ ਪੁੱਤ ਨੂੰ ਪਾਲ ਕੇ ਉਹਦੇ ਸਿਰ ਤੇ ਟਾਈਮ ਕੱਢੂੰਗੀ। ਪਰ ਆ ਨਹੀਂ ਪਤਾ ਸੀਗਾ ਵੀ ਜਦੋਂ ਚੌਵੀ ਸਾਲ ਦਾ ਹੋ ਜਾਊਗਾ ਉਹ ਸਮਾਰ ਕੇ ਢੂਈ ਤੋੜ ਜੂਗਾ ਇਹਦੀ।
ਬਸ ਫਿਰ ਤੂੰ ਨਜ਼ਾਰਾ ਦੇਖ, ਆਹ ਦਿਨ ਦੇਖਣ ਨੂੰ ਬਹੁਤ ਚਿਰ ਤੋਂ ਫਿਰਦਾ ਸੀ। ਸਿੰਦਰਪਾਲ ਕੁਰੇ, ਘਰ ਦੇ ਵਿੱਚ ਹੁਣ ਸਿਰਫ ਦੋ ਜਣੀਆਂ ਰਹਿ ਗਈਆਂ ਤੁਸੀਂ ਤੇ ਦੋਹੇ ਤੀਵੀਆਂ।
ਵੀ ਇਹ ਗੱਲ ਕਹਿਣੀ ਬੜੀ ਸੌਖੀ ਆ ਵੀ ਘਰ ਦੇ ਵਿੱਚ ਦੋ ਤੀਵੀਆਂ ਰਹਿ ਗਈਆਂ, ਪਰ ਜਦੋਂ ਬਦਲਾ ਲੈਣ ਤੇ ਆ ਜੇ ਨਾ ਸਰਦਾਰਾ, ਤੀਵੀਂ ਇੱਕ ਹੀ ਵਾਧੂ ਆ।
ਮੈਂ ਤੁਹਾਨੂੰ ਜਾਣਦੀ ਤਾਂ ਹੈ ਨਹੀਂ ਵੀ ਤੁਸੀਂ ਕੌਣ ਹੋ ਤੇ ਕੀ ਲੱਗਦੇ ਹੋ, ਪਰ ਇੱਕ ਕੰਮ ਸੀ ਮੈਨੂੰ।
ਦੱਸ ਮਨਪ੍ਰੀਤ, ਕੀ ਕੰਮ ਆ? ਨਾਲੇ ਮੈਂ ਜੱਸ ਦਾ ਭਾਈ ਏ ਆ, ਉਹਦੀ ਮਾਸੀ ਦਾ ਮੁੰਡਾ। ਜਾਣਦੀ ਤਾਂ ਤੂੰ ਮੈਨੂੰ ਤਾਂ ਨਹੀਂ, ਮੈਂ ਕਦੇ ਆਇਆ ਨਹੀਂ ਨਾ, ਵਿਆਹ ਵੇਲੇ ਵੀ ਨਹੀਂ ਆਇਆ ਗਿਆ। ਮੈਂ ਬਾਹਰ ਪੜ੍ਹਦਾ ਸੀਗਾ, ਬਸ ਉਸੇ ਚੱਕਰ 'ਚ ਉਦੋਂ ਮੇਰੇ ਪੇਪਰ ਚੱਲੀ ਜਾਂਦੇ ਤੇ ਵਿਆਹ 'ਤੇ ਵੀ ਨਹੀਂ ਆਇਆ ਗਿਆ। ਤੇ ਰੱਬ ਨੇ ਦੇਖ ਲਿਆ ਕਹੇ ਜੇ ਭਾਣੇ 'ਚ ਤੇ ਕਦੋਂ ਬੁਲਾਇਆ ਉਰੇ ਮੈਨੂੰ।
ਚਲੋ, ਉਹ ਆਹ ਨਾ ਮੰਮੀ ਦੀਆਂ ਕੁਛ ਕੁ ਦਵਾਈਆਂ ਨੇ, ਲਿਆਉਣ ਵਾਲੀਆਂ ਨੇ, ਖਾਂਦੇ ਹੁੰਦੇ ਆ ਮੰਮੀ, ਤੇ ਇੱਕ ਤਾਂ ਇਹ ਲਿਆ ਦਿਓ, ਇੱਕ ਡਾਕਟਰ ਨੂੰ ਮਾੜਾ ਜਿਹਾ ਘਰੇ ਬੁਲਾ ਲਿਆਇਓ, ਕਿਉਂਕਿ ਮੰਮੀ ਦੀ ਸਿਹਤ ਮੈਨੂੰ ਠੀਕ ਜਿਹੀ ਨਹੀਂ ਲੱਗਦੀ।
ਕੋਈ ਗੱਲ ਨਹੀਂ, ਡਾਕਟਰ ਨੂੰ ਤਾਂ ਮੈਂ ਬੁਲਾ ਲਿਆਉਣਾ, ਨਾਲੇ ਦਵਾਈ ਵੀ ਲੈ ਆਊਂ। ਤੂੰ ਆਪਦਾ ਖਿਆਲ ਰੱਖਿਆ ਕਰ ਮਾੜਾ ਮੋਟਾ, ਨਾਲ ਮੰਮੀ ਦਾ। ਤੈਨੂੰ ਪਤਾ ਦਿਮਾਗੀ ਹਾਲਤ ਤੋਂ ਥੋੜ੍ਹਾ ਜਿਹਾ ਅਪਸੈਟ ਹੈ ਉਹ ਹੁਣ, ਹਨਾ? ਤੇ ਜੇ ਕੁਝ ਬੋਲ ਵੀ ਦਿੰਦੀ ਹੈ ਨਾ, ਤੂੰ ਸਿਆਣੀ ਹੈ, ਇਹੋ ਜਿਹੇ ਹਾਲਾਤਾਂ 'ਚ ਇਹੋ ਜਿਹਾ ਕੁਝ ਹੋ ਜਾਂਦਾ ਹੁੰਦਾ।
ਕੋਈ ਗੱਲ ਨਹੀਂ, ਮੈਂ ਤਾਂ ਕਦੇ ਗੁੱਸਾ ਕੀਤਾ ਹੀ ਨਹੀਂ। ਨਾਲੇ ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਵੀ ਜੇ ਮੈਂ ਹੌਸਲਾ ਆਪਦਾ ਕਾਇਮ ਕਰੂੰਗੀ ਤਾਂ ਹੀ ਮੰਮੀ ਮੰਜੇ ਤੋਂ ਉੱਠ ਸਕਣਗੇ।
ਉਹਦਾ ਸਹਾਰਾ ਵੀ ਤਾਂ ਤੂੰ ਹੀ ਹੈ ਮਨਪ੍ਰੀਤ, ਔਰ ਇੱਥੇ ਹੈ ਵੀ ਕੌਣ ਹੈ? ਬਸ ਇੱਕ ਦੂਜੇ ਦਾ ਸਹਾਰਾ ਬਣ ਕੇ ਨਾ ਟਾਈਮ ਪਾਸ ਕਰ ਲਓ ਬਸ। ਟਾਈਮ ਪਏ ਤੋਂ ਬਾਅਦ ਸਾਰਾ ਕੁਝ ਠੀਕ ਹੋ ਜਾਂਦਾ ਹੈ। ਬਾਕੀ ਤੂੰ ਆਪ ਸਿਆਣੀ ਹੈ।
ਥੋੜ੍ਹਾ ਜਿਹਾ ਹੋਰ ਵੀ ਮਾੜਾ ਮੋਟਾ ਸਮਾਨ ਲਿਆਉਣ ਵਾਲਾ, ਮੈਂ ਉਹ ਵੀ ਲਿਖ ਦਿੰਦੀ, ਉਹ ਵੀ ਲਿਆ ਦਿਓ ਵਰਤਣ ਯੋਗ ਜਿਹਾ। ਅਤੇ ਕੋਈ ਗੱਲ ਨਹੀਂ, ਜਿਹੜਾ ਹਿਸਾਬ ਕਿਤਾਬ ਆ ਉਹ ਆਪਾਂ ਕਰ ਲਵਾਂਗੇ।
ਕੋਈ ਨਹੀਂ। ਲੈ, ਹਿਸਾਬ ਕਿਤਾਬ ਵਾਲੀ ਕੀ ਗੱਲ ਹੈ? ਕੋਈ ਗੱਲ ਨਹੀਂ, ਹਿਸਾਬ ਕਿਤਾਬ ਤਾਂ ਹੁੰਦਾ ਰਹਿੰਦਾ। ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਮੈਂ ਲਿਆ ਦਿੰਦਾ।
ਠੀਕ ਆ।
ਆਹ ਇੱਕੇ ਪੱਤਾ ਲਿਆਉਣਾ ਹੈ ਕਿ ਹੋਰ?
ਹਾਂ, ਫਿਲਹਾਲ ਤਾਂ ਬਸ ਇਹਦੀ ਲੋੜ ਆ ਬਸ, ਨਾਲ ਥੋੜ੍ਹਾ ਜਿਹਾ ਛੇਤੀ ਵਗ ਜਿਓ।
ਹਾਂ, ਬਸ ਜਾਨਾ ਮੈਂ। ਪਰਮਾ ਮਾਰੀ ਵਿਚਾਰੀ, ਇਹ ਵੀ ਕਿਸੇ ਨੂੰ ਕੀ ਕਹੇ। ਚੱਲ ਮਣਾ।
ਤੇਰੇ ਪੱਗ ਦੀ ਝਾਲਰ ਬਣ ਜਾਵਾਂ, ਜੀ ਕਰਦਾ ਪੁਲਸੀਆ ਯਾਰ।
ਹੁਣ ਕਿੱਥੇ ਚੱਲੇ ਹੋ?
ਮੈਂ ਮਾੜਾ ਜਿਹਾ ਕੰਮ ਚੱਲਿਆ, ਤੂੰ ਘਰੇ ਰਹੀਂ, ਘਰ ਦਾ ਧਿਆਨ ਰੱਖੀ।
ਮੈਂ ਤਾਂ ਘਰ ਦਾ ਧਿਆਨ ਹੀ ਰੱਖਦੀ ਆ।
ਹੂੰ
ਮੈਂ ਤੁਹਾਨੂੰ ਐਂ ਕਹਿੰਦੀ ਆ, ਕਿਤੇ ਨਹੀਂ ਜਾਣਾ ਹੈਗਾ, ਚਲੋ ਅੰਦਰ ਚਲੋ।
ਕਿਉਂ ਅੰਦਰ ਕਾਸ ਤੋਂ ਚੱਲਾਂ?
ਹੁਣ ਤੁਹਾਨੂੰ ਚੰਗਾ ਭਲਾ ਪਤਾ ਵੀ ਮਾਹੌਲ ਖਰਾਬ ਆ, ਮਾਹੌਲ ਬਾਹਰ ਜਾਣ ਵਾਲਾ ਹੈ ਨਹੀਂਗਾ। ਮੈਂ ਤਾਂ ਤੁਹਾਨੂੰ ਕਹਿੰਦੀ ਆ ਵੀ ਚਲੋ ਅੰਦਰ ਚਲੋ, ਚਲੋ।
ਬਾਹਰ ਜਾਣ ਵਾਲਾ ਮਾਹੌਲ ਕਿਉਂ ਨਹੀਂ? ਕਿਉਂ ਧੱਕੇ ਮਾਰੀ ਜਾਂਦੀ ਹੈ? ਹੁਣ ਤੇਰੀ ਖਾਤਰ ਮੈਂ ਤੇਰੇ ਕਰਕੇ ਚੱਲੂੰਗਾ ਜਿਵੇਂ ਤੂੰ ਕਹੇਂਗੀ। ਹੈ, ਮੈਂ ਬਾਹਰ ਅੰਦਰ ਜਾ ਨਹੀਂ ਸਕਦਾ?
ਬਾਹਰ ਅੰਦਰ ਤਾਂ ਤੂੰ ਜਾ ਸਕਦਾ, ਮੈਂ ਕਿਹੜਾ ਤੈਨੂੰ ਪਹਿਲਾਂ ਰੋਕਿਆ ਕਦੇ? ਪਰ ਮੈਂ ਇਹ ਕਹਿੰਦੀ ਆ ਵੀ ਅਗਲੇ ਦੇ ਘਰੇ ਸੱਥਰ ਵਿਛਿਆ ਪਿਆ, ਲੋਕ ਤੇ ਲੋਕ ਚੜੇ ਪਏ ਨੇ ਉੱਥੇ, ਤੈਨੂੰ ਪਤਾ ਫੇਰ ਵੀ।
ਆ ਯਾਰ, ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ, ਅਗਲਾ ਕੋਈ ਬਗਾਨਾ ਬੰਦਾ ਮੇਰਾ ਨਾਂ ਭਾਵੇਂ ਕਿਸੇ ਦੇ ਧਿਆਨ 'ਚ ਹੋਵੇ ਨਾ ਹੋਵੇ, ਮੈਂ ਡਰ ਕੇ ਅੰਦਰ ਵੜ ਕੇ ਬਹਿ ਜਾਂ, ਲੋਕਾਂ ਦਾ ਧਿਆਨ ਫਿਰ ਮੇਰੇ ਤੇ ਪੈ ਜਾਵੇ, ਤੇ ਇਹ ਧਿਆਨ ਪਵਾਵੇਂਗੀ ਤੂੰ।
ਮੈਂ ਨਾ ਜਦੋਂ ਵੀ ਕੋਈ ਗੱਲ ਕਰਦੀ ਨੂੰ ਉਹ 'ਚ ਕੋਈ ਤੰਤ ਹੁੰਦਾ। ਮੈਂ ਐਡੀ ਪਾਗਲ ਤਾਂ ਹੈ ਨੀ ਗੀ। ਮੰਨਿਆ ਤੂੰ ਬਾਹਰ ਤੁਰਿਆ ਫਿਰਦਾ ਰਹਿਣਾ, ਤੈਨੂੰ ਦੁਨੀਆਦਾਰੀ ਵੱਧ ਪਤਾ, ਤੇ ਮੈਂ ਘਰੇ ਬੈਠੀ ਆ, ਪਰ ਮੈਨੂੰ ਘਰੇ ਬੈਠੀ ਨੂੰ ਜਿੰਨੀ ਕੁ ਵੀ ਪਤਾ ਨਾ ਦੁਨੀਆਦਾਰੀ, ਉਹਦੇ 'ਚ ਕੋਈ ਤੰਤ ਆ।
ਚੱਲ ਠੀਕ ਹੈ, ਤੇਰੀ ਮੰਨ ਲੈਣਾ, ਪਰ ਮੈਂ ਮੇਰੀ ਗੱਲ ਸੁਣ, ਕੰਮ ਚੱਲਿਆ ਹੁਣ, ਠੀਕ ਹੈ ਨਾ? ਮੈਨੂੰ ਕੋਈ ਕੁਝ ਨਹੀਂ ਕਹਿ ਸਕਦਾ ਕੋਈ ਵੀ। ਨਾਲੇ ਗੱਲ ਹੋਰ, ਜੇ ਤੂੰ ਇਹ ਗੱਲਾਂ ਸੋਚਦੀ ਹੈ ਨਾ ਵੀ ਛਿੰਦਰਪਾਲ ਮੇਰਾ ਕੁਝ ਵਿਗਾੜ ਲੂਗੀ, ਤਾਂ ਛਿੰਦਰਪਾਲ ਨਹੀਂ ਹੁਣ ਮੇਰਾ ਵਿਗਾੜ ਸਕਦੇ, ਕਿਉਂਕਿ ਛਿੰਦਰਪਾਲ ਹੁਣ ਉਹ ਚਿੜੀਆ ਬਣ ਚੁੱਕੀ ਹੈ ਜਿਹਦੇ ਖੰਭ ਤਾਂ ਗਏ ਆ ਕੱਟੇ ਤੇ ਚੁੰਝ ਗਈ ਹੈ ਭੁਰ। ਸਿਵਾਏ ਬੈਠ ਕੇ ਰੋਣ ਕਰਲਾਉਣ ਦੇ, ਸਿਵਾਏ ਬੈਠ ਕੇ ਹਾਏ ਬੂ ਮਰ ਗਈ, ਇਹ ਹੋ ਗਿਆ, ਇਹ ਗੱਲਾਂ ਤੋਂ ਬਿਨਾਂ ਹੋਰ ਉਹ ਕੁਝ ਨਹੀਂ ਕਰ ਸਕਦੇ। ਹਾਂ, ਅਗਰ ਤੂੰ ਜਾਣਾ ਚਾਹੁੰਦੀ ਆ ਉਹਦੇ ਕੋਲੇ ਤਾਂ ਦਸ ਮਿੰਟ ਜਾ ਕੇ ਉਹਦਾ ਦਰਦ ਦੁੱਖ ਵੰਡਾਇਆ
ਮੈਂ ਕਾਹਦੇ ਵਾਸਤੇ ਜਾਣਾ? ਮੈਂ ਕੀ ਲੈਣ ਜਾਣਾ ਉੱਥੇ?
ਬਸ। ਫਿਰ ਤੂੰ ਨਜ਼ਾਰਾ ਦੇਖ, ਆਹ ਦਿਨ ਦੇਖਣ ਨੂੰ ਬਹੁਤ ਚਿਰ ਤੋਂ ਫਿਰਦਾ ਸੀ। ਸਿੰਦਰਪਾਲ ਕੁਰੇ, ਘਰ ਦੇ ਵਿੱਚ ਹੁਣ ਸਿਰਫ ਦੋ ਜਣੀਆਂ ਰਹਿ ਗਈਆਂ ਤੁਸੀਂ ਤੇ ਦੋਹੇ ਤੀਵੀਆਂ, ਔਰ ਬੰਦੇ ਤਾਂ ਤੁਹਾਡੇ ਕੋਲੇ ਰਹੇ ਨਹੀਂ, ਤੇ ਤੁਸੀਂ ਮੇਰਾ ਕੀ ਮੁਕਾਬਲਾ ਕਰ ਲਓਗੀਆਂ? ਮੁਕਾਬਲਾ ਤਾਂ ਤੇਰਾ ਛੇ ਫੁੱਟ ਦਾ ਕਲਬੂਤ ਨਹੀਂ ਕਰ ਸਕਿਆ ਮੇਰਾ।
ਹੁਣ ਨਾ ਕੋਈ ਡਰ, ਕਿੱਕਰ ਸਿੰਘ ਕਹਿੰਦੇ ਆ ਮੈਨੂੰ, ਕਿੱਕਰ ਸਿੰਘ। ਚੰਗਾ, ਮੈਂ ਜਾ ਕੇ ਆਉਣਾ ਕੰਮ ਮਾੜਾ ਜਿਹਾ, ਫੇਰ ਆਉਂਗਾ। ਦਾਲ ਬਣਾ ਕੇ ਰੱਖੀ ਵਧੀਆ ਜੀ ਹੱਥ ਨੇ।
ਕੋਈ ਨਹੀਂ, ਬਣਾ ਲੂੰਗੀ। ਇਹਨੂੰ ਇਹ ਨਹੀਂ ਪਤਾ ਵੀ ਇਹ ਗੱਲ ਕਹਿਣੀ ਬੜੀ ਸੌਖੀ ਆ ਵੀ ਘਰ ਦੇ ਵਿੱਚ ਦੋ ਤੀਵੀਆਂ ਰਹਿ ਗਈਆਂ, ਪਰ ਜਦੋਂ ਬਦਲਾ ਲੈਣ ਤੇ ਆ ਜੇ ਨਾ ਸਰਦਾਰਾ, ਤੀਵੀਂ ਇੱਕ ਹੀ ਵਾਧੂ ਆ। ਤੇ ਅਗਲੀ ਨਾ ਫਿਰ ਇਹੋ ਜਿਹਾ ਬਦਲਾ ਲੈਂਦੀ ਆ, ਗੂੰ ਦੀਆਂ ਰੂੜੀਆਂ ਤੱਕ ਚੁਕਾ ਦਿੰਦੀ ਆ। ਮੈਨੂੰ ਤਾਂ ਐਂ ਆ ਬਸ ਵੀ ਸਭ ਕੁਝ ਠੀਕ ਠਾਕ ਹੋਵੇ, ਪਰ ਇੱਥੇ ਕੁਝ ਵੀ ਠੀਕ ਨਹੀਂ ਲੱਗਦਾ। ਇਹ ਬੰਦੇ ਦੀਆਂ ਕਰਤੂਤਾਂ ਨੇ ਨਾ ਆਪਦੀ ਜ਼ਿੰਦਗੀ ਤਾਂ ਖਰਾਬ ਕੀਤੀ ਕੀਤੀ ਆ, ਨਾਲ ਮੇਰੀ ਵੀ ਜ਼ਿੰਦਗੀ ਖਰਾਬ ਕੀਤੀ ਆ, ਉੱਤੋਂ ਮੇਰੇ ਮੁੰਡੇ ਦੀ। ਮੇਰਾ ਤਾਂ ਹਾਸਾ ਵੀ ਮੂੰਹ ਤੋਂ ਗਾਇਬ ਹੋ ਗਿਆ। ਤੇ ਇਹ ਬੰਦਾ ਇਹ ਬੰਦਾ ਪਤਾ ਨਹੀਂ ਕਿਹੜੇ ਹੌਸਲੇ ਹੱਸ ਹੱਸ ਕੇ ਗੱਲਾਂ ਕਰਦਾ। ਮੰਨਿਆ ਵੀ ਮੈਨੂੰ ਲਾਲਚ ਸੀਗਾ ਜ਼ਮੀਨ ਦਾ, ਮੈਨੂੰ ਸੀਗਾ ਵੀ ਸ਼ਿੰਦਰਪਾਲ ਦਾ ਹੰਕਾਰ ਢਾਉਣਾ, ਪਰ ਵਾਹਿਗੁਰੂ ਇੱਕ ਗੱਲ ਮੈਂ ਤੇਰੇ ਸਾਹਮਣੇ ਕਹਿਣੀ ਆ, ਪਰ ਮੈਂ ਆ ਉਹਦਾ ਚਿਰਾਗ ਬੁਝਾਉਣਾ, ਇਹ ਕੁਛ ਮੈਂ ਨਹੀਂ ਕਿਹਾ, ਇਹ ਕੁਛ ਮੈਂ ਨਹੀਂ ਕਿਹਾ। ਮੈਨੂੰ ਪਤਾ ਇੱਕ ਇੱਕ ਚੀਜ਼ ਦਾ ਲੇਖਾ ਦੇਣਾ ਪਊਗਾ।
ਪੁੱਤ ਦੀਆਂ ਯਾਦਾਂ ਇਹ ਉਹਨਾਂ ਪਰਛਾਵਿਆਂ ਵਾਂਗ ਹੁੰਦੀਆਂ ਨੇ ਜੋ ਹਰ ਵੇਲੇ ਮਾਂ ਦੇ ਦਿਲ ਨਾਲ ਜੁੜੀਆਂ ਰਹਿੰਦੀਆਂ ਨੇ। ਮਾਂ ਨੂੰ ਆਪਣੇ ਪੁੱਤ ਦੇ ਕੱਪੜਿਆਂ 'ਚੋਂ ਉਸ ਦੀ ਮਹਿਕ ਮਿਲਦੀ ਹੈ, ਪਰ ਇਹ ਯਾਦਾਂ ਮਾਂ ਦੇ ਲਈ ਇੱਕ ਸਜ਼ਾ ਵੀ ਹੁੰਦੀਆਂ ਨੇ ਤੇ ਇੱਕ ਮਲਮ ਵੀ। ਸਜ਼ਾ ਇਸ ਲਈ ਕਿਉਂਕਿ ਹੁਣ ਉਸ ਦਾ ਪੁੱਤ ਉਸ ਦੇ ਸਾਹਮਣੇ ਨਹੀਂ, ਤੇ ਮਲਮ ਇਸ ਲਈ ਕਿ ਮਾਂ ਹੁਣ ਇਹਨਾਂ ਯਾਦਾਂ ਦੇ ਸਹਾਰੇ ਆਪਣੀ ਜ਼ਿੰਦਗੀ ਕੱਟ ਸਕਦੀ ਹੈ।
ਸਾਡੇ ਪਿੰਡ ਦਾ ਰਿਵਾਜ ਨਿਆਰਾ ਵਸਣ ਦਿਲਦਾਰਾ, ਸਾਡੇ ਪਿੰਡ ਦਾ ਰਿਵਾਜ ਨਿਆਰਾ ਵਸਣ ਦਿਲਦਾਰਾ, ਕੁੱਟਣ ਕੱਟ ਘੜੀਸਣ ਵਾਲਾ ਕਰੇਗਾ ਬੋੜੀ ਬੋੜੀ ਵੇ, ਹੋ ਪਤਾ ਲੱਗੂ ਜਦੋਂ ਕੁੱਕੜ ਵਾਂਗੂ ਧੌਣ ਮਰੋੜੀ ਵੇ। ਕੀ ਹੋ ਗਿਆ? ਐ ਮੂੰਹ ਲਟਕਾਇਆ। ਓ ਤੈਨੂੰ ਪੁੱਛੀ ਨਾ ਮੈਂ, ਕੀ ਹੋ ਗਿਆ ਮੂੰਹ ਲਟਕਾਈ ਬੈਠੀ ਆਂ?
ਬਸ ਉਹੀ ਟੈਨਸ਼ਨ ਜੀ ਹੋਈ ਜਾਂਦੀ ਸੀ ਤੁਹਾਡੀ, ਤੁਸੀਂ ਇੰਨਾ ਟਾਈਮ ਲਾ ਕੇ ਆਏ ਹੋ, ਆਹੀ ਰਾਹ ਤੱਕੀ ਜਾਂਦੀ ਸੀ ਤੁਹਾਡਾ ਵੀ ਤੁਸੀਂ ਆਏ ਨਹੀਂ ਅਜੇ ਤੱਕ, ਸਭ ਕੁਝ ਠੀਕ ਠਾਕ ਹੋਵੇ।
ਇੱਕ ਤਾਂ ਯਾਰ ਮੈਨੂੰ ਸਮਝ ਨਹੀਂ ਲੱਗਦੀ ਇਹ ਜਨਾਨੀ ਦਾ ਕਰਾਂ ਕੀ। ਜੇ ਘਰੇ ਹੁਣਾ ਤਾਂ ਕੁੜ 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 ਕੁੜ, ਜੇ ਬਾਹਰ ਵਗ ਜਾਣਾ ਤਾਂ ਕੁੜ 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 ਕੁੜ। ਉਹ ਮੇਰੀ ਗੱਲ ਸੁਣ, ਤੂੰ ਮੇਰੇ ਘਰ ਵਾਲੀ ਬਣ, ਮੇਰੀ ਮਾਂ ਨਾ ਬਣ, ਮੈਂ ਤੈਨੂੰ ਦੱਸਾਂ ਗੱਲ।
ਮੇਰੀ ਗੱਲ ਸੁਣੋ ਜੀ, ਮਾਂ ਨੂੰ ਵੀ ਫਿਕਰ ਹੁੰਦਾ ਤੇ ਘਰ ਵਾਲੀ ਨੂੰ ਵੀ ਫਿਕਰ ਹੁੰਦਾ। ਘਰ ਵਾਲੀ ਨੂੰ ਆਪਦੇ ਬੰਦੇ ਦਾ ਤੇ ਮਾਂ ਨੂੰ ਆਪਦੇ ਪੁੱਤ ਦਾ, ਠੀਕ ਆ ਨਾ? ਸਭ ਨੂੰ ਆਪਦੇ ਪਰਿਵਾਰਾਂ ਦਾ ਦੁੱਖ ਹੁੰਦਾ ਹੀ ਆ। ਪਰ ਤੈਨੂੰ ਪਤਾ ਹੀ ਆ ਜਿਹੜੇ ਹਿਸਾਬ ਦਾ ਮਾਹੌਲ ਬਣਿਆ ਪਿਆ। ਮੈਂ ਹਜੇ ਤੱਕ ਰੋਟੀ ਨਹੀਂ ਖਾਧੀ, ਦੇਖ ਲੈ ਰੋਟੀ ਡੱਬੇ 'ਚ ਉਵੇਂ ਹੀ ਪਈ ਆ। ਮੈਂ ਤਾਂ ਤੇਰੀ ਵੇਟ ਕਰੀ ਜਾਂਦੀ ਆ ਕਦੋਂ ਦੀ ਬੈਠੀ ਵੀ ਤੂੰ ਆਵੇਂ ਤਾਂ ਤੇ।
ਤੇ ਰੋਟੀ ਤੂੰ ਖਾ ਲੈਣੀ ਸੀ, ਮੈਂ ਤੈਨੂੰ ਜਵਾਬ ਦਿੱਤਾ ਸੀ ਵੀ ਤੂੰ ਰੋਟੀ ਨਾ ਖਾ। ਹੈਂ, ਮੇਰੀ ਗੱਲ ਸੁਣ, ਮੈਂ ਕਿਸੇ ਕੰਮ 'ਚ ਸੀ, ਉੱਥੇ ਮੈਨੂੰ ਟਾਈਮ ਲੱਗ ਗਿਆ, ਤੇ ਟਾਈਮ ਤਾਂ ਲੱਗ ਹੀ ਜਾਂਦਾ। ਕਮਾਲ ਹੈ, ਤੂੰ ਐਵੇਂ ਬਸ ਡੁਸਕੁਸ ਕਰਦੀ ਰਹਿੰਦੀ ਹੈ। ਮੈਂ ਤਾਂ ਨਾ ਸੱਚੀ ਤੇਰਾ ਕਦੇ ਨਾ ਕਦੇ ਕਲੇਸ਼ ਲੈ ਕੇ ਬੈਠੂਗਾ। ਉਹ ਤਾਂ ਭਾਵੇਂ ਮੈਨੂੰ ਮੇਰੇ ਨਾਲ ਕੁਝ ਹੋਵੇ ਨਾ ਹੋਵੇ, ਨਾ ਹੋਵੇ ਨਾ ਹੋਵੇ।
ਆ ਮੈਨੂੰ ਤੇਰਾ ਕਲੇਸ਼ ਲੈ ਕੇ ਬੈਠਾ ਹੋਇਆ ਆ, ਤੇਰੀਆਂ ਕਰਤੂਤਾਂ ਮੈਨੂੰ ਲੈ ਕੇ ਬੈਠੀਆਂ ਹੋਈਆਂ ਨੇ। ਦੱਸ ਮੈਂ ਕਿੱਥੇ ਜਾਵਾਂ?
ਤੈਨੂੰ ਕੀ ਲੈ ਕੇ ਬੈਠਾ? ਤੈਨੂੰ ਮੈਂ ਕੀ ਕਹਤਾ?
ਮੈਂ ਨਾ ਤੈਨੂੰ ਆਈ ਕਹਿੰਦੀ ਆ ਵੀ ਤੂੰ ਫੈਸਲਾ ਕੋਈ ਮਰਜ਼ੀ ਲਿਆ ਕਰ, ਪਰ ਫੈਸਲਾ ਇੰਨਾ ਗਲਤ ਨਾ ਲਿਆ ਕਰ ਜਿਹਦੇ ਪਿੱਛੇ ਮੈਂ ਪਿੱਟਦੀ ਰਵਾਂ ਘਰ 'ਚ ਬਹਿ ਕੇ।
ਮੇਰੀ ਗੱਲ ਸੁਣ, ਮੈਂ ਕੋਈ ਬਾਹਰਲੀ ਜਨਾਨੀ ਨੂੰ ਲਿਜਾ ਕੇ ਨਹੀਂ ਚੀਜ਼ ਖਵਾਉਣੀ। ਮੈਂ ਸਾਰਾ ਕੁਝ ਜਿਹੜਾ ਕੁਝ ਲੈ ਕੇ ਆਉਣਾ ਇੱਥੇ ਘਰੇ ਤੇਰੇ ਕਦਮਾਂ 'ਚ ਹੀ ਲਿਆ ਕੇ ਰੱਖਦਾ ਵੀ ਤੂੰ ਸੌਖੀ ਰਹੇ। ਆ ਜਿਹੜੇ ਕੰਨਾਂ 'ਚ ਬੂੰਦੇ ਪਾਈ ਬੈਠੀ ਆ ਨਾ ਮੋਤੀਆਂ ਦੇ, ਇਹ ਐਵੇਂ ਨਹੀਂ ਆਏ, ਇਹ ਮੇਰੀ ਕਮਾਈ ਦੇ ਬਣੇ ਹੋਏ ਆ। ਮੌਜਾਂ ਨਾਲ ਉਹ ਤਾਂ ਆਰਡਰ ਕਰ ਦਿੰਨੀ ਆ ਵੀ ਮੈਨੂੰ ਆਹ ਵੀ ਚਾਹੀਦਾ, ਮੈਨੂੰ ਉਹ ਵੀ ਲੈ ਦਿਓ, ਮੈਨੂੰ ਆਹ ਵੀ ਲੈ ਦਿਓ।
ਮੈਂ ਮੰਨਦੀ ਆ, ਮੈਂ ਮੰਨਦੀ ਆ ਵੀ ਤੇਰੀ ਕਮਾਈ ਤੇ ਆ, ਹਾਂ ਤੇਰੇ ਨਾਲ ਹੀ ਮੈਂ ਆ, ਪਰ ਮੈਂ ਤਾਂ ਤੈਨੂੰ ਹੁਣ ਐਂ ਕਹਿੰਦੀ ਆ,
ਹੂੰ
ਮਾੜਾ ਮੋਟਾ ਆਸਾ ਪਾਸਾ ਨਾ ਕਰ ਲਈਏ ਕਿਸੇ ਪਾਸੇ।
ਕੀ?
ਮੈਂ ਕਹਿੰਦੀ ਸੀ ਕਿਸੇ ਪਾਸੇ ਰਿਸਕ ਜਾਂਦੇ ਆ, ਕੋਈ ਗੱਲਬਾਤ ਨਾ ਹੋ ਜੇ।
ਮੈਂ ਡਰ ਮਾਰਿਆ? ਮੈਨੂੰ ਡਰ ਮਾਰਿਆ ਕਿਸੇ ਦਾ? ਡਰਦਾ ਮੈਂ ਕਿਸੇ ਤੋਂ ਵੀ ਮੈਂ ਕਿਸੇ ਪਾਸੇ ਰਿਸਕੂੰਗਾ? ਉਹ ਮੇਰਾ ਨਾਂ ਕਿੱਕਰ ਸਿੰਘ ਹੈ, ਮੈਂ ਨਹੀਂ ਡਰਦਾ ਡਰਦਾ ਕਿਸੇ ਤੋਂ। ਤੂੰ ਜਾਣਾ ਜਾਇਆ ਉਹਦੇ ਪੇਕੇ, ਮੈਂ ਤਾਂ ਆ ਬੈਠਾ ਜੱਟ, ਆ ਬੈਠਾ, ਲੈ ਖੁੱਲਾ ਦਰਬਾਰ ਆ ਮੇਰੇ ਕੋਲ, ਆਓ ਕਿਹੜਾ ਆਉਂਦਾ ਮੇਰੇ ਕੋਲੇ।
ਉਹ ਮੈਂ ਆਈ ਨਹੀਂ ਕਹਿੰਦੀ ਹੈਗੀ, ਮੈਂ ਕਹਿੰਦੀ ਹੈਗੀ ਵੀ ਅਗਲੇ ਕਹਿਣਗੇ ਉਹਦਾ ਤਾਂ ਪੁੱਤ ਵਗ ਗਿਆ, ਨਾ ਤਾਂ ਉਹ ਇੱਥੇ ਆਏ ਆ, ਆਪਦੇ ਘਰੇ ਬੈਠੇ ਹੈਗੇ। ਜਾਂ ਤਾਂ ਉੱਥੇ ਚੱਲ ਵੜਦੇ ਆ, ਚਾਹੇ ਝੂਠੇ ਬੂਠੇ ਸਹੀ, ਠੀਕ ਆ ਨਾ? ਤੂੰ ਮੇਰੇ ਨਾਲ ਚੱਲ, ਜੇ ਨਹੀਂ ਜਾਣਾ ਫਿਰ ਕਿਤੇ ਇੱਧਰ ਉੱਧਰ ਵਗ ਜਾਂਦੇ ਆ, ਕਹਿਣ ਜੋਗੇ ਤਾਂ ਹੋ ਜਾਂਗੇ ਵੀ ਅਸੀਂ ਘਰੇ ਹੈ ਨਹੀਂ ਸੀ।
ਬਈ ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਵਾਲੀ ਦੱਸਦਾ, ਮੈਂ ਤਾਂ ਉਹਦੇ ਘਰੇ ਜਾ ਨਹੀਂ ਸਕਦਾ, ਕਿਉਂਕਿ ਜੇ ਮੈਂ ਉਹਦੇ ਘਰੇ ਵਗ ਗਿਆ ਨਾ, ਮੈਨੂੰ ਤਾਂ ਇੰਨੀ ਖੁਸ਼ੀ ਹੈ ਵੀ ਉਹਨੂੰ ਰੋਂਦੀ ਨੂੰ ਦੇਖ ਕੇ ਨਾ ਮੇਰੇ ਤੋਂ ਤਾਂ ਲਲਕਾਰਾ ਨਿਕਲ ਜੂ, ਫੇਰ ਉੱਥੇ ਤੂੰ ਬੋਲੇਗੀ।
ਉਹੀ ਗੱਲਾਂ ਕਰਦਾ ਹੁੰਨਾ ਤੂੰ। ਕਈ ਵਾਰ ਨਾ ਝੂਠੇ ਮੂਠੇ ਹੰਝੂ ਸਿੱਟਣੇ ਪੈ ਜਾਂਦੇ ਹੁੰਦੇ ਨੇ, ਝੂਠੇ ਮੂਠੇ ਕਹਿੰਦੀ ਆ ਲੋਕ ਲੱਜ ਵੀ ਕੱਲ ਨੂੰ ਲੋਕਾਂ ਨੂੰ ਆਏ ਹੋ ਜੇ ਵੀ ਚੱਲ ਆ ਗਏ।
ਮੈਂ ਮੇਰੀ ਗੱਲ ਸੁਣ, ਲੋਕਾਂ ਨੂੰ ਲੱਗੇ ਨਾ ਲੱਗੇ, ਮੈਨੂੰ ਲੋਕਾਂ ਦਾ ਕੋਈ ਪਰਵਾਹ ਨਹੀਂ ਲੋਕਾਂ ਦੀ।
ਮੈਂ ਕਿੱਕਰ ਸਿੰਘ ਆ, ਕਿੱਕਰ ਸਿੰਘ। ਕਿੱਕਰ ਸਿੰਘ ਨੇ ਜੋ ਸੋਚ ਲਿਆ ਉਹ ਕਰਕੇ ਦਿਖਾਇਆ।
ਮੈਂ ਮੰਨਦੀ ਆ।
ਕਿੱਕਰ ਸਿੰਘ ਨੇ ਸੋਚਿਆ ਇਹਦਾ ਮੁੰਡਾ ਮਾਰਨਾ ਤਾਂ ਮੁੰਡਾ ਮਾਰ ਕੇ ਦਿਖਾਇਆ।
ਚੁੱਪ ਕਰ ਜਾ, ਚੁੱਪ ਕਰ ਜਾ, ਜਵਾਨ ਨੂੰ ਲਗਾਮ ਤੇ ਲਾ, ਚੁੱਪ ਕਰ ਜਾ, ਦਰਵਾਜ਼ੇ ਤੇ ਬੈਠਾ, ਜੇ ਕਿਸੇ ਨੇ ਸੁਣ ਲਿਆ ਹੋਰ ਕੰਮ ਖੜਾ ਹੋਊਗਾ। ਚੁੱਪ ਕਰ ਜਾ।
ਨੇੜੇ ਹੈ ਕੋਈ
ਕੰਧਾਂ ਦੇ ਕੰਨ ਹੁੰਦੇ ਨੇ, ਕੰਧਾਂ ਦੇ ਕੰਨ ਹੁੰਦੇ ਨੇ।
ਹੁੰਦੇ ਆ ਕੰਧਾਂ ਦੇ ਕੰਨ।
ਲੱਗਿਆ ਬੋਲਣ।
ਜਬ ਜਾ ਤੂੰ ਜਾ ਕੇ ਆਉਣਾ ਤਾਂ ਮੈਂ ਤਾਂ ਜਾਂਦਾ ਨਹੀਂ ਗਾ। ਸਾਰਾ ਦਿਨ ਚੱਤੋ ਪੈਰ ਇਹਦੀ ਆਹੀ ਲੜਾਈ, ਆਹੀ ਲੜਾਈ, ਪਤਾ ਨਹੀਂ ਕੀ ਅੱਗ ਖਾ ਕੇ ਬੈਠਦੀ ਹੈ ਮੇਰੇ ਨਾਲ ਗੱਲ ਲੜ।
ਅੱਗ ਖਾ ਕੇ ਨਹੀਂ ਬੈਠਦੀ। ਮੈਂ ਤੈਨੂੰ ਇਹ ਕਹਿੰਦੀ, ਜਦ ਕੋਈ ਗੱਲ ਕਰਦਾ ਹੁੰਦਾ ਨਾ, ਮਾੜਾ ਜਿਹਾ ਹੌਲੀ ਬੋਲਿਆ ਕਰ, ਹੌਲੀ ਬੋਲਿਆ ਕਰ, ਮਾੜਾ ਜਿਹਾ ਪਰਦਾ ਰੱਖਣਾ ਜ਼ਰੂਰੀ ਹੈ।
ਮੈਨੂੰ ਐਡੀ ਖੁਸ਼ੀ ਮਿਲੀ ਹੈ ਤੇ ਮੈਨੂੰ ਮੇਰੀ ਖੁਸ਼ੀ ਵਿੱਚ ਨਾ ਤੂੰ ਸ਼ਾਮਲ ਨਹੀਂ ਹੋਣ ਦਿੰਦੀ।
ਤੇ ਖੁਸ਼ੀ ਇਹ ਤਾਂ ਨਹੀਂ ਹੈਗਾ ਵੀ ਲੋਕਾਂ ਨੂੰ ਦਿਖਾਉਣੀ ਹੈ, ਖੁਸ਼ੀ ਤਾਂ ਜਿਹਨੇ ਜ਼ਾਹਿਰ ਕਰਨੀ ਹੋਵੇ ਉਹ ਤੇ ਅੰਦਰ ਅੰਦਰੋਂ ਅੰਦਰ ਹੀ ਕਰ ਲੈਂਦਾ।
ਤੂੰ ਮੈਨੂੰ ਕੀ ਕਹਿੰਦੀ ਸੀ, ਵੀਹ ਸਾਲ ਹੋ ਗਏ ਇਹ ਸ਼ਿੰਦਰਪਾਲ ਜਿਹੜੀ ਹੈਗੀ ਤੇਰੇ ਪੈਰ ਥੱਲੇ ਨਹੀਂ ਆਉਂਦੀ, ਆ ਲੈ ਆਂਦੀ ਨਾ। ਜੇ ਅੱਜ ਪੈਰ ਥੱਲੇ ਲੈ ਆਂਦੀ ਹੈ ਤੂੰ ਹਾਏ ਰੱਬਾ ਬੂ ਰੱਬਾ, ਹਾਏ ਰੱਬਾ ਬੂ ਰੱਬਾ ਬੇ ਰੱਬਾ, ਆਹ ਕੁਛ ਕਰੀ ਜਾਨੀ ਹੈ।
ਆ ਜਿਹੜਾ ਕੁਝ ਕਰਿਆ ਨਾ, ਉਹ ਨਹੀਂ ਮੇਰੇ ਤੋਂ ਬਰਦਾਸ਼ਤ ਹੋ ਰਿਹਾ। ਮੈਂ ਦੱਸ ਕੀ ਕਰਾਂ?
ਬਰਦਾਸ਼ਤ ਤੇ ਤੈਨੂੰ ਫਿਰ ਤੇ ਰੱਬ ਨੂੰ ਬਾਹਲਾ ਧਿਆ ਕੇ ਤੇ ਫਿਰ ਤੂੰ ਬਰਦਾਸ਼ਤ ਕਰ ਲੇਗੀ।
ਉਹ ਰੱਬ ਹੀ ਆ ਉਹ ਟਾਸਰੇ ਵਾਲਾ।
ਓਏ ਰੱਬ ਕੁਛ ਨਹੀਂ ਕਰਦਾ, ਇਹ ਤਾਂ ਬੰਦਾ ਕਰਦਾ ਖੁਦ। ਰੱਬ ਨੇ ਕਰਨਾ ਹੁੰਦਾ ਉਦੋਂ ਦੀਆਂ ਅਰਦਾਸਾਂ ਕਰੀ ਜਾਂਦਾ ਸੀ, ਫਿਰ ਕੀਤਾ ਕਿਉਂ ਨਹੀਂ? ਕਿਉਂ ਨਹੀਂ ਮਾਰਿਆ Sinderpal ਦੇ ਮੁੰਡੇ ਨੂੰ? ਮੈਂ ਖੁਦ ਮਾਰਿਆ। ਹੁਣ ਤਾਂ ਤੂੰ ਦੇਖੀ ਜਾਈਂ
ਹਾਏ ਰੱਬਾ,
ਅੱਗੇ ਕੀ ਕੁਛ ਬਣੂਗਾ।
ਹੁਣ ਤੂੰ ਕੋਈ ਹੋਰ ਨਾ ਕੰਮ ਕਰਦੀ, ਠੀਕ ਹੈ? ਹੁਣ ਮਾੜਾ ਜਿਹਾ ਹੌਸਲਾ ਰੱਖ, ਚੁੱਪ ਰੱਖ। ਜੇ ਕੋਈ ਮਿਲਦਾ ਨਾ, ਉਹਦੇ ਮੂਹਰੇ ਇਹੋ ਜਿਹਾ ਮੂੰਹ ਕਰ ਲਿਆ ਕਰ ਵੀ ਸਾਨੂੰ ਤਾਂ ਭਾਈ Sinderpal ਨਾਲੋਂ ਵੀ ਦੁੱਖ ਹੈ।
ਐਡਾ ਤੂੰ ਮੈਨੂੰ ਐ ਨਾ ਸਮਝ, ਮੈਂ ਬਥੇਰਾ ਵੱਡਾ ਐਕਟਰ ਐ, ਠੀਕ ਹੈ ਨਾ? ਇਸ ਗੱਲਾਂ ਦੇ ਵਿੱਚ ਜਿਹੜਾ ਕੋਈ ਬੰਦਾ ਮੈਨੂੰ ਮਿਲੂਗਾ ਨਾ, ਉਹ ਤੋਂ ਬਾਅਦ ਤਾਂ ਮੈਨੂੰ ਇਹੋ ਜਿਹਾ ਮੂੰਹ ਬਣਾ ਕੇ ਦੱਸੂਗਾ, ਓਏ ਹੋਏ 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 ਬਾਈ ਬਾਲਾ ਭੈੜਾ ਹੋ ਗਿਆ, ਕਮਰ ਟੁੱਟ ਗਈ ਸਾਡੀ, ਸਾਡਾ ਜਵਾਕ ਚਲਿਆ ਗਿਆ। ਮੇਰੀ ਗੱਲ ਸੁਣ, ਮੈਂ ਨਹਾਉਣਾ ਗਾ, ਨਹਾ ਕੇ ਫਿਰ ਕਿਤੇ ਜਾਣਾ, ਠੀਕ ਹੈ? ਕੱਪੜੇ ਪ੍ਰੈਸ ਕਰਕੇ ਕੱਢ ਦੇ ਮੇਰੇ ਕੋਲ ਚੰਗੇ ਚੰਗੇ ਜਿਹੇ, ਤੇ ਨਾਲੇ ਮੈਨੂੰ ਪਾਣੀ ਦੀ ਬਾਲਟੀ ਛੱਡ ਗਿਆ।
ਹੁਣ ਕਿੱਥੇ ਜਾਣਾ ਤੈਂ?
ਯਾਰ ਹੱਥ ਨੂੰ ਹੋਈ ਜਾਂਦਾ ਗਾ, ਵੀਰ ਯਾਰ ਕੇ ਕਹਿੰਦੇ ਸੀ, ਕਹਿੰਦੇ ਦਾਰੂ ਪੀਨੇ, ਠੀਕ ਹੈ?
ਇੰਨੀ ਦਾਰੂ ਤਾਂ ਨਾ ਉਹ ਨਹੀਂ ਪੀਂਦਾ ਹੈਗਾ ਜਿਹੜਾ ਆਪਦਾ ਪੁੱਤ ਵਿਆਹ ਕੇ ਲਿਆਉਂਦਾ ਵੀ ਘਰੇ ਰੌਣਕ ਮੇਲਾ ਹੋ ਗਿਆ। ਤੇ ਤੂੰ ਤੂੰ ਹੀ ਲੋਕ ਦਿਖਾਵਾ ਕਰਨਾ ਬੰਦ ਕਰ ਦੇ।
ਉਹ ਯਾਰ ਅੰਦਰ ਬੈਠ ਕੇ ਦਾਰੂ ਪੀਣੀ ਐ, ਐਵੇਂ ਭੌਂਕੀ ਜਾਂਦੀ ਐ ਤੂੰ।
ਇਹ ਜਿਹੜੇ ਨਾਲ ਹੁੰਦੇ ਨਾ ਗੁੰਡੀ ਦੇ ਯਾਰ ਹੁੰਦੇ ਨੇ, ਉਹੀ ਮਰਵਾਉਂਦੇ ਹੁੰਦੇ ਨੇ। ਮੈਂ ਤੈਨੂੰ ਦੱਸਾਂ, ਉਹੀ ਮਰਵਾਉਂਦੇ ਹੁੰਦੇ ਨੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਐਵੇਂ ਨਾ ਬੋਲੀ ਚੱਲਿਆ ਕਰ। ਇਹ ਸਾਰਾ ਦਿਨ ਤੀਵੀਆਂ ਨਾ, ਪਤਾ ਨਹੀਂ ਇਹਨਾਂ ਨੂੰ ਦਾਰੂ ਦੇ ਨਾਲ ਕੀ ਨਫ਼ਰਤ ਹੈ, ਹੋਰ ਇਹਨਾਂ ਨੂੰ ਕਿਸੇ ਚੀਜ਼ ਦਾ ਨਹੀਂ, ਬਸ ਇਹਨਾਂ ਨੂੰ ਦਾਰੂ ਨਾ ਪੀਓ, ਦਾਰੂ ਨਾ ਪੀਓ, ਦਾਰੂ। ਇਹ ਬੰਦਾ ਭੈਣ ਦਾਰੂ ਨਾ ਪੀਓ ਤਾਂ ਹੋਰ ਦੱਸ ਕੀ ਕਰੂ? ਹੈ ਕਮਾਲ, ਤੁਸੀਂ ਸੂਟ ਲੈ ਕੇ ਆਉਣੀਆਂ ਸੀ ਬੋਲਦੇ ਆ।
ਮਨਪ੍ਰੀਤ ਪੁੱਤ, ਤੂੰ ਇਹਦਾ ਸਿਰ ਨਾ ਦੱਬ, ਜੇ ਇਹਨੂੰ ਜਾਗ ਆ ਗਈ ਤੈਨੂੰ ਪਤਾ ਹੈ, ਇਹ ਫੇਰ ਤੇਰੇ ਨਾਲ ਲੜ ਪੂਗੀ।
ਅਮ, ਮਾਸੀ, ਮੰਮੀ ਦਾ ਸਿਰ ਨਾ ਬਹੁਤ ਦਰਦ ਕਰਦਾ। ਮੈਨੂੰ ਪਤਾ ਵੀ ਜੇ ਇਹਨਾਂ ਨੂੰ ਜਾਗ ਆ ਗਈ, ਇਹਨਾਂ ਨੇ ਮੈਨੂੰ ਸਿਰ ਘੁੱਟਣ ਵੀ ਨਹੀਂ ਦੇਣਾ। ਹੁਣ ਇਹ ਪਏ ਨੇ, ਨਾਲ ਇਹਨਾਂ ਦੀ ਦਵਾਈ ਲਈ ਹੋਈ ਆ, ਮੈਂ ਤਾਂ ਹੀ ਸਿਰ ਘੁੱਟਣ ਲੱਗ ਪਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿੰਨਾ ਟਾਈਮ ਪਏ ਰਹਿਣਗੇ ਉਨਾ ਟਾਈਮ ਤਾਂ ਸਿਰ ਘੁੱਟ ਹੀ ਸਕਦੀ ਹਾਂ।
ਪੁੱਤ ਪਈ ਤਾਂ ਹੈਗੀ ਐ, ਫੇਰ ਆਵਾ ਤਵਾ ਫੇਰ ਬੋਲੂ ਮੁੜ ਕੇ, ਨਾਲੇ ਤਾਂ ਤੂੰ ਦੁਖੀ ਹੁੰਨੀ ਐ, ਨਾਲੇ ਇਹ ਦੁਖੀ ਹੁੰਦੀ ਹੈਗੀ। ਕਿਉਂ ਧੀਏ ਤੂੰ ਇਹਦੇ ਨੇੜੇ ਨਾ ਹੋ ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ।
ਮਾਸ ਮਾਸੀ ਜੀ, ਮੈਨੂੰ ਨਾ ਮੰਮੀ ਦੀ ਕਿਸੇ ਗੱਲ ਦਾ ਕੋਈ ਗੁੱਸਾ ਗਿਲਾ ਨਹੀਂ, ਕਿਉਂਕਿ ਅੱਜ ਤੱਕ ਇਹਨਾਂ ਨੇ ਜਿੰਨਾ ਮੈਨੂੰ ਪਿਆਰ ਕਰਤਾ, ਉਹਦਾ ਮੁੱਲ ਤਾਂ ਮੈਂ ਰਹਿੰਦੀ ਜ਼ਿੰਦਗੀ ਤੱਕ ਕਦੇ ਵੀ ਨਹੀਂ ਮੋੜ ਸਕਦੀ। ਚਾਹੇ ਮੈਨੂੰ ਕੁਛ ਵੀ ਕਰਨਾ ਪੈ ਜੇ, ਪਰ ਮੈਂ ਇਹਨਾਂ ਖਾਤਰ ਸਾਰਾ ਕੁਝ ਕਰੂੰਗੀ।
ਸੱਚੀ ਧੀਏ ਤੂੰ ਕਿੰਨੀ ਚੰਗੀ ਐ, ਰੱਬੀ ਰੂਹ ਐ ਤੂੰ ਤਾਂ, ਪਰ ਫੇਰ ਵੀ ਪਤਾ ਨਹੀਂ ਕਿਉਂ ਪਰਮਾਤਮਾ ਨੇ ਤੇਰੇ ਨਾਲ ਇੰਨੀ ਮਾੜੀ ਕੀਤੀ ਐ।
ਮਾਸੀ, ਐਵੇਂ ਤਾਂ ਨਹੀਂ ਕਹਿੰਦੇ ਹੁੰਦੇ ਵੀ ਰੱਬ ਤੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜੇ ਅੱਜ ਜ਼ੋਰ ਚੱਲਦਾ ਹੁੰਦਾ ਤਾਂ ਧੱਕੇ ਨਾਲ ਉਹਦੇ ਤੋਂ ਸਾਰੀਆਂ ਖੁਸ਼ੀਆਂ, ਸਾਰੇ ਸੁੱਖ ਆਪਦੀ ਝੋਲੀ ਨਾ ਭਰਵਾ ਲੈਂਦੀ ਮੈਂ।
ਚੱਲ ਪੁੱਤ, ਇਹ ਤੇਰੀ ਗੱਲ ਮੈਂ ਵੀ ਮੰਨਦੀ ਐ ਵੀ ਨਹੀਂ ਜ਼ੋਰ ਚੱਲਦਾ ਹੁੰਦਾ, ਪਰ ਅਸਲ ਪਰਮਾਤਮਾ ਆਪੇ ਹੱਲਾਸ਼ੇਰੀ ਦਿੰਦਾ ਹੈ ਤੇ ਹੌਲੀ ਹੌਲੀ ਜ਼ਖਮ ਤਾਂ ਭਰ ਹੀ ਜਾਂਦੇ ਆ ਧੀਏ।
ਮਾਸੀ, ਇਹ ਤਾਂ ਜ਼ਖਮ ਜੇ ਕੋਈ ਸੱਟ ਲੱਗ ਜੇ ਜਾਂ ਕੁਛ ਹੋਰ ਹੋਵੇ, ਉਹ ਤਾਂ ਵਕਤ ਦੇ ਹਿਸਾਬ ਨਾਲ ਆਪੇ ਭਰ ਜਾਂਦੇ ਆ, ਮੈਨੂੰ ਪਤਾ। ਪਰ ਜਿਹੜੇ ਅੰਦਰੀ ਰੂਹ 'ਤੇ, ਦਿਲ 'ਤੇ ਤੇ ਮਰਿਆਂ ਦੇ ਵਿਛੋੜਿਆਂ ਵਾਲੇ ਜ਼ਖਮ ਆ ਨਾ, ਇਹ ਤਾਂ ਹਮੇਸ਼ਾ ਰਿਸਦੇ ਰਹਿੰਦੇ ਆ, ਨਾ ਇਹ ਸੁੱਕਣ ਨਾ ਇਹ ਭਰਨ।
ਹਾਂ ਧੀਏ, ਪਰ ਇਹ ਰਿਸ਼ਤੇ ਤਾਂ ਰਹਿੰਦੇ ਆ ਜਿਹੜੇ ਆਪਾਂ ਮਗਰ ਹੁੰਨੇ ਆ ਨਾ, ਇਹਨਾਂ ਨੂੰ ਅਕਸਰ ਜ਼ਿੰਦਗੀ ਕੱਢਣੀ ਪੈਂਦੀ ਹੈ, ਤਕੜੇ ਹੋਣਾ ਪੈਂਦਾ ਹੈ। ਹੁਣ ਤੇਰੀ ਮਾਂ ਤੇ ਰੱਖ ਲਾ, ਇਹਨੇ ਆਪਦੇ ਬੰਦੇ ਦਾ ਤਾਂ ਕੋਈ ਉਹ ਨਹੀਂ ਕਰਿਆ ਸੀ, ਹੌਸਲੇ 'ਚ ਰਹਿੰਦੀ ਚੱਲ ਮੇਰਾ ਪੁੱਤ ਹੈਗਾ, ਜੇ ਬੰਦਾ ਨਹੀਂ ਰਿਹਾ ਪੁੱਤ ਨੂੰ ਪਾਲ ਕੇ ਉਹਦੇ ਸਿਰ ਤੇ ਟਾਈਮ ਕੱਢੂੰਗੀ। ਪਰ ਆਹ ਨਹੀਂ ਪਤਾ ਸੀਗਾ ਵੀ ਜਦੋਂ ਚੌਵੀ ਸਾਲ ਦਾ ਹੋ ਜਾਊਗਾ ਉਹ ਸਮਾਰ ਕੇ ਢੂਈ ਤੋੜ ਜੂਗਾ ਇਹਦੀ। ਤੇ ਇੰਨਾ ਕੰਮ ਕਰਦੀ ਤੇਰੇ ਮੂਹਰੇ ਦਮ ਦਮ ਕਰਦੀ ਭੱਜੀ ਫਿਰਦੀ, ਤੈਨੂੰ ਤਾਂ ਇਹਨੇ ਕਦੇ ਐਂ ਨਹੀਂ ਆਖਿਆ ਸੀ ਵੀ ਤੂੰ ਉੱਠ ਕੇ ਕੰਮ ਕਰ ਲਾ। ਹੁਣ ਦੇਖ ਆਪਾਂ ਇਹਨੂੰ ਨੀਂਦ ਵਾਲੀਆਂ ਗੋਲੀਆਂ ਦੇ ਦੇ ਬੇਹੋਸ਼ ਕਰ ਕਰ ਪਾਉਣੇ ਆ। ਰੱਬ ਨੇ ਇਹਦਾ ਸੁੱਖ ਚੈਨ ਸਾਰਾ ਕੁਝ ਖੋਹ ਲਿਆ। ਖਬਰ ਇਹਨੇ ਕੀ ਐਡਾ ਪਾਪ ਕੀਤਾ ਸੀ ਜਿਹੜਾ ਇਹ ਤੋਂ ਸਾਰਾ ਕੁਝ ਲੈ ਗਿਆ। ਹੁਣ ਇਹ ਨਾ ਜਿਉਂਦੀ ਹੈ ਤੇ ਨਾ ਇਹ ਮਰੀ ਹੈ, ਤੇ ਮੈਥੋਂ ਵੀ ਧੀ ਇਹ ਦੇਖੀ ਨਹੀਂ ਜਾਂਦੀ ਆਹ ਹਾਲਤ ਦੇ ਵਿੱਚ।
ਦੇਖਿਆ ਤਾਂ ਮੇਰੇ ਤੋਂ ਵੀ ਨਹੀਂ ਜਾਂਦਾ ਮਾਸੀ। ਮੈਂ ਤਾਂ ਦਿਨ ਭਰ ਰਾਤ ਇਹੀ ਅਰਦਾਸਾਂ ਕਰਦੀ ਹਾਂ ਵੀ ਵਾਹਿਗੁਰੂ, ਬਸ ਮੈਨੂੰ ਤਾਂ ਮੇਰੀ ਪਹਿਲਾਂ ਵਾਲੀ ਮਾਂ ਹੀ ਵਾਪਸ ਮਿਲ ਜੇ। ਜਿਵੇਂ ਇਹ ਮੇਰੇ ਨਾਲ ਹੱਸਦੇ ਖੇਡਦੇ ਰਹਿੰਦੇ ਸੀ, ਮੈਨੂੰ ਇੰਨੇ ਪਿਆਰ ਨਾਲ ਰੱਖਦੇ ਸੀ, ਇਹ ਫੇਰ ਉਵੇਂ ਮੈਨੂੰ ਆਪਦੇ ਗਲ ਨਾਲ ਲਾ ਲੈਣ।
ਹਾਂ ਧੀਏ, ਜਿਹੜੀ ਤੂੰ ਆਹ ਅਰਦਾਸ ਕਰਦੀ ਹੈ ਪਰਮਾਤਮਾ ਮੂਹਰੇ ਨਾ, ਜ਼ਰੂਰ ਇੱਕ ਨਾ ਇੱਕ ਦਿਨ ਸੁਣੂਗਾ ਰੱਬ। ਉਹੀ ਤੇਰੀ ਮਾਂ ਤੇਰੇ ਸਹਾਰੇ ਤੈਨੂੰ ਪੁੱਤ ਮੰਨ ਕੇ ਚੱਲੂਗੀ ਆਪਦਾ ਉਹੀ।
ਮੰਨਿਆ ਹੁਣ ਇਹਨਾਂ ਦੀ ਦਿਮਾਗੀ ਹਾਲਤ ਨਹੀਂ ਠੀਕ, ਪਰ ਮੈਂ ਤਾਂ ਕਹਿੰਦੀ ਹਾਂ ਜਦੋਂ ਵੀ ਠੀਕ ਹੋਣ ਨਾ, ਬਸ ਕਦੇ ਮੈਨੂੰ ਨਾ ਭੁੱਲਣ ਤੇ ਨਾ ਹੀ ਇਹਨਾਂ ਦੇ ਦਿਲ 'ਚ ਉਹ ਪਿਆਰ ਵਿਸਰੇ ਜਿਹੜਾ ਇਹ ਮੈਨੂੰ ਕਦੇ ਕਰਦੇ ਸੀ। ਹਮੇਸ਼ਾ ਬਸ ਐਂ ਕਰਦੇ ਹੀ ਰਹਿਣ।
ਕੋਈ ਨਹੀਂ ਧੀਏ, ਜ਼ਰੂਰ ਸੁਣੂਗਾ ਰੱਬ ਇੱਕ ਦਿਨ ਤੇਰੀ, ਜ਼ਰੂਰ ਤੇਰੀ ਉਹੀ ਮਾਂ ਮਿਲੂਗੀ ਤੈਨੂੰ ਜਿਹੜੀ ਪਹਿਲਾਂ ਸੀ ਤੇਰੇ ਵਾਸਤੇ। ਚੱਲ ਹੁਣ ਤੂੰ ਉੱਠ ਖੜ ਇੱਥੋਂ, ਜੇ ਇਹਨੂੰ ਜਾਗ ਆ ਗਈ ਨਾ ਇਹ ਫੇਰ ਤੈਨੂੰ ਦੇਖ ਕੇ ਘਬਰਾ ਜੂਗੀ।
ਕੋਈ ਨਹੀਂ ਮਾਸੀ।
ਜਾਂ ਆਰਾਮ ਕਰ ਲੈ ਕੋਈ ਤੂੰ ਵੀ ਜਾ ਕੇ ਬਿੰਦ ਝੱਟ, ਮੈਂ ਬੈਠੀ ਇਹਦੇ ਕੋਲ।
ਇੱਕ ਤਾਂ ਮੱਚ ਜਾਣਾ, ਸਾਰਾ ਕੰਮ ਮੇਰੇ ਪੱਲੇ ਪਿਆ ਪਿਆ ਹੈਗਾ। ਕਰੀ ਚੱਲ, ਆਪ ਮਹਾਰਾਣੀ ਬਣੀ ਉੱਥੇ ਬੈਠੀ ਹੈਗੀ, ਪਤਾ ਨਹੀਂ ਕੀ ਮੋਢਾ ਦਿੰਦੀ ਨਹੀਂ ਥੱਕਦੀ ਹੈਗੀ। ਵੀ ਦੱਸ ਤੂੰ ਘਰੇ ਬੌੜੇ ਆ ਕੇ ਇੱਥੇ ਮੈਂ ਹੈਗੀ ਆ ਨਾ ਫੂਕਣ ਨੂੰ ਇਹਨਾਂ ਦਾ। ਜੀ ਤਾਂ ਮੇਰਾ ਇਹੋ ਜਿਹਾ ਕਰਦਾ ਵੀ ਫੋਨ ਲਾ ਲਾਂ ਮੈਂ ਇਹਨੂੰ, ਜਾਂ ਕਹਾਂ ਮੈਂ ਸੋਨੀ ਨੂੰ। ਮਾੜੀ ਮੋਟੀ ਵੀ ਇਹਨੂੰ ਗੌਰ ਨਹੀਂ ਹੈਗੀ, ਕਹੀ ਜੀ ਜਨਾਨੀ ਐ ਇਹ। ਨਾ ਇਹਨੂੰ ਐ ਨਹੀਂ ਹੈਗਾ ਵੀ ਮੇਰੀ ਸੱਸ ਕੱਲੀ ਕਿਵੇਂ ਕੰਮ ਕਰੂਗੀ, ਹੈ ਮੈਥੋਂ ਬਿਨਾਂ ਹੈ ਕੌਣ ਆਗਾ। ਮੱਚ ਜਾਣਾ। ਪਰ ਜੇ ਇੰਨਾ ਸੋਚਦੀ ਹੋਵੇ ਫਿਰ ਗੱਲਾਂ ਕਾਹਦੀਆਂ ਨੇਗੀਆਂ? ਅਕਲ ਦਾ ਘਾਟਾ ਤਾਂ ਇੱਥੇ ਹੀ ਆ ਔਤਣੀ ਨੂੰ, ਕਿੱਥੋਂ ਮੇਰਾ ਲਹੂ ਪੀਂਦੀ ਹੈਗੀ ਇਹ। ਫੋਨ ਤਾਂ ਮੈਨੂੰ ਕਰਨਾ ਹੀ ਚਾਹੀਦਾ। ਦੇਖਦੀ ਆ ਭਲਾ ਲਾ ਕੇ ਵੀ ਕਹਿੰਦੀ ਕੀ ਹੈਗੀ, ਪੁੱਛਦੀ ਆ ਵੀ ਹੁਣ ਇੱਥੇ ਹੀ ਬੈਠੀ ਰਹੇਂਗੀ, ਹਾਂ ਤੇਰੇ ਬਿਨਾਂ ਤਾਂ ਕੋਈ ਦੁੱਖ ਹੀ ਨਹੀਂ ਵੰਡਾਉਣ ਵਾਲਾ ਨਾ ਇਹਨਾਂ ਦਾ। ਜਿਵੇਂ ਸਿਆਪਾ ਖਾਨਾ, ਸਾਰਾ ਕੰਮ ਮੇਰੇ ਗਲ ਪਿਆ ਪਿਆਗਾ। ਕਰੀ ਚੱਲੋ, ਪਿੱਟੀ ਚੱਲੋ ਇਹਨਾਂ ਦੇ ਧੰਦ। ਇੱਕ ਆ ਮੁੰਡਾ ਜਾ ਹੁਣ ਉਹਦੀਆਂ ਹੀ ਗੱਲਾਂ, ਹਾਂ ਡਿੰਪਲ ਆਇਆ, ਡਿੰਪਲ ਆਇਆ, ਮਾਂ ਹੀ ਬੁਰੀ ਲੱਗਦੀ ਐ।
ਆ ਦੇਖ ਲੈ ਭਤੀਜ, ਵਿਚਾਰੀ ਸਿੰਦਰਪਾਲ ਦਾ ਕੀ ਹਾਲ ਹੋਇਆ ਪਿਆ ਹੈਗਾ।
ਹਾਂ ਚਾਚਾ, ਬਾਕੀ ਪੁੱਤਾਂ ਤੋਂ ਬਾਅਦ ਨਾ ਮਾਵਾਂ ਦੇ ਹਾਲ ਐਵੇਂ ਹੋ ਜਾਂਦੇ ਹੁੰਦੇ ਨੇ।
ਸਹੀ ਹੈ ਪੁੱਤ, ਜਦੋਂ ਦਾ ਪੁੱਤ ਮੁੱਕਿਆ ਨਾ, ਉਹਨੇ ਤਾਂ ਆਪਦਾ ਹਾਲੋਂ ਬੇਹਾਲ ਕਰ ਰੱਖਿਆ। ਦੇਖ ਦੇਖ ਕੇ ਵਿਚਾਰੀ ਕੰਨੀ ਤਰਸ ਆਉਂਦਾ ਹੈ।
ਉਹਦੇ ਦੱਸਦੀ ਚਾਚੀ, ਕਹਿੰਦੀ ਇਹੋ ਜਿਹਾ ਹਾਲ ਹੋਇਆ ਪਿਆ ਬੁਰਾ, ਭੁੱਬਾਂ ਮਾਰ ਮਾਰ ਰੋਂਦੀ ਆ ਸਾਰਾ ਦਿਨ।
ਓਏ ਪੁੱਤ, ਜਦੋਂ ਵਿਚਾਰੀ ਦਾ ਬੰਦਾ ਮੁੱਕਿਆ ਸੀ ਨਾ, ਉਹਨੇ ਇਹ ਦੁੱਖ ਤਾਂ ਝੱਲ ਲਿਆ ਸੀ ਤੇ ਉਹਨੇ ਕਦੇ ਆਪਦਾ ਹੌਸਲਾ ਨਹੀਂ ਹਾਰਿਆ ਸੀ, ਇਸ ਕਰਕੇ ਵੀ ਮੇਰਾ ਪੁੱਤ ਹੈ, ਕੱਲ ਨੂੰ ਇਹ ਵੱਡਾ ਹੋ ਤਾਂ ਮੇਰਾ ਸਹਾਰਾ ਬਣੂਗਾ। ਪਰ ਪੁੱਤ ਆ ਦੇਖ ਲੈ, ਜਦੋਂ ਪੁੱਤ ਮੁੱਕਿਆ ਉਹਦੀਆਂ ਤਾਂ ਸਾਰੀਆਂ ਆਸਾਂ ਉਮੀਦਾਂ ਹੀ ਟੁੱਟ ਗਈਆਂ।
ਚਾਚਾ, ਮਾਵਾਂ ਤਾਂ ਪੁੱਤਾਂ ਦੇ ਕੰਡਾ ਲੱਗਿਆ ਨਹੀਂ ਝੱਲਦੀਆਂ, ਇਹ ਤਾਂ ਫੇਰ ਵੀ ਸਦਾ ਲਈ ਦੂਰ ਹੋ ਗਿਆ ਤੂੰ।
ਉਹ ਸਦਾ ਲਈ ਦੂਰ ਹੋਇਆ ਨਹੀਂ ਤੇ ਨਾ ਹੀ ਉਹ ਬਿਮਾਰ ਹੋ ਕੇ ਮਰਿਆ।
ਆ ਜਿਹੜੇ ਇਹਦੇ ਸ਼ਰੀਕ ਨੇ ਨਾ, ਇਹ ਤਾਂ ਇਹਨਾਂ ਨੇ ਮਾਰ ਪਾਈ ਹੈ ਵਿਚਾਰੀ ਸਿੰਦਰਪਾਲ ਤੇ। ਉਹਦੇ ਮਰਨ ਦਾ ਕਾਰਨ ਹੀ ਇਹ ਨੇ। ਪਰ ਹਾਂ, ਇੱਕ ਗੱਲ ਹੈਗੀ ਆ, ਉਹ ਨੀਲੀ ਛਤਰੀ ਵਾਲਾ ਹੈਗਾ ਨਾ, ਜਿੱਦੇ ਉਹਨਾਂ ਤੇ ਉਹਦੀ ਮਾਰ ਪੈ ਗਈ, ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਇੱਕ ਮਾਂ ਕੋਲੋਂ ਉਹਦਾ ਪੁੱਤ ਕਿਵੇਂ ਖੋਹਿਆ ਜਾਂਦਾ ਹੈ। ਫਿਰ ਇਹਨਾਂ ਦਾ ਆਪਦੇ ਜਦੋਂ ਹਾਲ ਇਹੋ ਜਿਹੇ ਹੋਣਗੇ ਨਾ, ਫਿਰ ਪਤਾ ਲੱਗੂ।
ਤੂੰ ਮੇਰੇ ਘਰੋਂ ਨਿਕਲੀ ਨਹੀਂ ਹਲੇ? ਕਿਉਂ ਨਹੀਂ ਜਾਂਦੀ ਮੇਰੇ ਘਰੋਂ?
ਮੰਮੀ, ਮੈਂ ਤਾਂ ਤੁਹਾਡੇ ਕੱਪੜੇ ਰੱਖਣ ਆਈ ਸੀ।
ਮੈਨੂੰ ਪਤਾ ਹੈ ਕੱਪੜੇ ਨਹੀਂ ਰੱਖਣ ਆਈ, ਤੈਨੂੰ ਪੈਸੇ ਤੇ ਟੂਮਾਂ ਚਾਹੀਦੀਆਂ ਨੇ ਨਾ, ਲੈ ਜਾ ਕੱਢ ਕੇ।
ਨਹੀਂ ਮੰਮੀ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ।
ਹਾੜੇ ਰੱਬ ਦਾ ਵਾਸਤਾ, ਮੇਰੀ ਅੱਖਾਂ ਤੋਂ ਦੂਰ ਹੋ ਜਾ, ਮੇਰੇ ਘਰੋਂ ਭਾਗ ਜਾ।
ਮੰਮੀ, ਆਪਦੇ ਆਪ ਨੂੰ ਸ਼ਾਂਤ ਵੀ ਕਰ ਲੋ। ਆਪਾਂ ਹੀ ਦੋਨੇ ਇੱਕ ਦੂਜੇ ਦਾ ਸਹਾਰਾ, ਆਪਾਂ ਨੂੰ ਆਈਂ ਰਹਿਣਾ ਪੈਣਾ। ਨਾਲੇ ਮੈਂ ਮੈਨੂੰ ਨਾ ਚਾਹੇ ਤੁਸੀਂ ਇਸ ਘਰ 'ਚ ਨੌਕਰਾਣੀ ਬਣਾ ਕੇ ਰੱਖ ਲਓ, ਪਰ ਮੈਂ ਇਹ ਘਰ ਨੂੰ ਛੱਡ ਕੇ ਕਿਤੇ ਨਹੀਂ ਜਾਣਾ।
ਮੈਨੂੰ ਮੇਰੇ ਘਰ 'ਚ ਜਦੋਂ ਮੇਰਾ ਪੁੱਤ ਨਹੀਂ ਦਿਸਦਾ, ਮੈਂ ਕਿਸੇ ਨੂੰ ਨਹੀਂ ਦੇਖਣਾ ਚਾਹੁੰਦੀ। ਪ- ਮੇਰੇ ਘਰੋਂ ਭੱਗ ਜਾ, ਮੇਰੇ ਘਰੋਂ ਭੱਗ ਜਾ।
ਮੰਮੀ, ਮੇਰਾ ਵੀ ਕੁਛ ਲੱਗਦਾ,
ਮੇਰੇ ਪੁੱਤ ਦਾ ਹੀ ਘਰ ਸੀ, ਇੱਥੇ ਸਿਰਫ ਉਹੀ ਰਹਿ ਸਕਦਾ ਸੀ, ਮੈਂ ਨਹੀਂ ਤੈਨੂੰ ਦੇਖ ਸਕਦੀ।
ਮੇਰਾ ਵੀ ਤਾਂ ਕੁਛ ਲੱਗਦਾ ਸੀ ਜੱਸ।
ਕੀ ਹੋ ਗਿਆ? ਕੀ ਹੋ ਗਿਆ ਮਨਪ੍ਰੀਤ?
ਪੁੱਤ, ਇਹਨੂੰ ਮੇਰੇ ਘਰੋਂ ਕੱਢ ਦੇ, ਇਹਨੂੰ ਮੇਰੇ ਘਰੋਂ ਕੱਢ ਦੇ ਤੇ ਮੇਰੇ ਪੁੱਤ ਨੂੰ ਨਾ ਮੇਰੇ ਘਰੇ ਲਿਆ, ਜਿੱਥੇ ਵੀ ਹੈ ਮੇਰੇ ਪੁੱਤ ਨੂੰ ਲਿਆ ਜਾ ਕੇ, ਇਹਨੂੰ ਮੇਰੇ ਘਰੋਂ ਕੱਢ ਦੇ।
ਮਨਪ੍ਰੀਤ, ਤੂੰ ਜਾ, ਤੂੰ ਜਾ, ਦੋ ਮਿੰਟ ਮੈਂ ਆਂਟੀ ਨੂੰ ਆਪੇ ਸੰਭਾਲ ਲੂੰਗੀ, ਤੂੰ ਜਾ ਤਾਂ ਸਹੀ।
ਮੰਮੀ, ਤੁਸੀਂ ਨਾ ਬੈਠ ਜਾਓ ਇੱਥੇ, ਸ਼ਾਂਤੀ ਸ਼ਾਂਤੀ ਨਾਲ ਬੈਠ ਜਾਓ, ਤੁਹਾਨੂੰ ਦਵਾਈ ਦਿੱਤੀ ਹੈ ਮੈਂ।
ਤੂੰ ਮੇਰੇ ਘਰੋਂ ਭੱਗ ਜਾ, ਮੈਨੂੰ ਕਾਸੇ ਦੀ ਲੋੜ ਨਹੀਂ, ਮੇਰੇ ਘਰੋਂ ਭੱਗ ਜਾ, ਮੇਰੇ ਅੱਖਾਂ ਤੋਂ ਦੂਰ
ਜਾ, ਚਲੀ ਜਾ ਨਾ।
ਕੋਈ ਨਹੀਂ, ਕੋਈ ਨਹੀਂ, ਮੈਂ ਵਗ ਜੂੰਗੀ, ਵਗ ਜੂੰਗੀ ਮੈਂ ਇੱਥੋਂ।
ਹੋ ਜਾ,
ਜਾ ਮਨਪ੍ਰੀਤ, ਤੂੰ ਜਾ ਕਮਰੇ 'ਚ ਜਾ।
ਭੱਗ ਜਾ।
ਆਂਟੀ, ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ।
ਪੁੱਤ, ਇਹਨੂੰ ਕਿਤੇ ਦੂਰ ਛੱਡਿਆ ਤੇ ਦੇਖ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੇਰਾ ਪੁੱਤ ਜਿੱਥੇ ਵੀ ਹੈ ਨਾ, ਤੂੰ ਉਹਨੂੰ ਕਹਿ ਵੀ ਤੇਰੀ ਮਾਂ ਬਹੁਤ ਯਾਦ ਕਰਦੀ ਹੈ, ਵੀ ਤੂੰ ਘਰੇ ਆ ਜਾ, ਉਹ ਮੇਰੇ ਨਾਲ ਰੁੱਸ ਕੇ ਕਿਤੇ ਭੱਗ ਗਿਆ।
ਆਂਟੀ ਦੇਖੋ, ਸਮਝਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਵੀ ਚੰਗਾ ਭਲਾ ਪਤਾ ਹੁਣ ਵੀ ਤੁਹਾਡਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਨਾ, ਐ ਨਾ ਕਹਿ ਪੁੱਤ, ਮੇਰਾ ਪੁੱਤ ਆਊਗਾ, ਮੇਰੇ ਕੋਲੇ ਆਊਗਾ।
ਨਾਲੇ ਆਂਟੀ, ਤੁਹਾਨੂੰ ਮੇਰੀ ਮੰਮੀ ਨੇ ਚੰਗਾ ਭਲਾ ਕਿਹਾ ਸੀਗਾ ਕਿ ਤੁਸੀਂ ਇਹਦਾ ਰਿਸ਼ਤਾ ਨਾ ਲਓ, ਇੱਕ ਲੈਣੀ ਆ। ਜਿਸ ਕਿਸੇ ਦੇ ਵੀ ਘਰ ਜਾਂਦੀ ਹੈ ਨਾ, ਉੱਥੇ ਐਂ ਕਰਦੀ ਹੈ ਇਹ ਪੁੱਠੇ ਪੈਰਾਂ ਵਾਲੀ। ਪਰ ਤੁਸੀਂ ਤਾਂ ਮੰਨੇ ਹੀ ਨਹੀਂ। ਪਤਾ ਨਹੀਂ ਉਦੋਂ ਤੁਹਾਨੂੰ ਕੀ ਹੋ ਗਿਆ ਸੀ, ਤੁਹਾਡੇ ਦਿਮਾਗ 'ਚ ਕੀ ਚੱਲਣ ਲੱਗ ਗਿਆ ਸੀ। ਤੁਸੀਂ ਮੇਰੀ ਮਾਂ ਤੇ ਭੋਰਾ ਵੀ ਯਕੀਨ ਨਹੀਂ ਕੀਤਾ, ਫਟਾਫਟ ਰਿਸ਼ਤਾ ਕਰ ਲਿਆ ਇਹਦੇ ਨਾਲ।
ਪੁੱਤ, ਮੈਨੂੰ ਤਾਂ ਉਦੋਂ ਸੱਚੀ ਐਂ ਲੱਗਦਾ ਸੀ ਵੀ ਤੇਰੀ ਮਾਂ ਝੂਠ ਬੋਲਦੀ ਹੈ। ਮੈਂ ਤੈਨੂੰ ਆਪਦੇ ਗਲ ਪੇਟ ਲਾ ਕੇ ਰੱਖਿਆ ਸੀ, ਪਰ ਮੈਨੂੰ ਨਹੀਂ ਸੀ ਪਤਾ ਵੀ ਇੱਕ ਲੈਣੀ ਦੇ ਸਾਡੇ ਘਰੇ ਆਉਣ ਨਾਲ ਮੇਰਾ ਪੁੱਤ ਹੀ ਇੱਥੋਂ ਭੱਗ ਜੂਗਾ।
ਇੱਕ ਲੈਣੀ ਨਹੀਂ, ਤੁਹਾਨੂੰ ਕੀ ਦੱਸਾਂ ਵੀ ਕਹੀ ਜੀ ਹੈ। ਜਦੋਂ ਇਹ ਪੈਦਾ ਹੋਈ ਸੀ ਨਾ, ਉਦੋਂ ਇਹਦੇ ਮਾਂ ਪਿਓ ਵਿਚਾਰੇ ਮੁੱਕ ਗਏ। ਉਹ ਤੋਂ ਬਾਅਦ ਇਹ ਸਾਡਾ ਇਹਨੇ ਘਰ ਬਰਬਾਦ ਕਰਤਾ ਜਦ ਦੀ ਸਾਡੇ ਘਰੇ ਆਈ ਹੈ। ਮੇਰੀ ਮਾਂ ਵੀ ਮੈਨੂੰ ਪਿਆਰ ਕਰਨਾ ਛੱਡ ਗਈ ਸੀ ਇਹਦੇ ਚੱਕਰਾਂ ਦੇ ਵਿੱਚ। ਤੁਹਾਨੂੰ ਤਾਂ ਹੀ ਕਹੀ ਜਾਂਦੇ ਸੀ ਅਸੀਂ ਉਦੋਂ।
ਹਾਂ ਪੁੱਤ, ਇਹ ਸੱਚੀ ਕੜਮੀ ਹੈ, ਸੱਚੀ ਕੜਮੀ ਕੁੜੀ ਹੈ। ਇਹਨੇ ਮੇਰਾ ਘਰ ਉਜਾੜ ਕੇ ਰੱਖਤਾ।
ਚਲੋ ਤੁਸੀਂ ਬੈਠੋ, ਮੈਂ ਤੁਹਾਨੂੰ ਪਾਣੀ ਲਿਆ ਕੇ ਦਿੰਨੀ ਆ ਹੁਣ।
ਇਹਨੂੰ ਗੇਟ ਤੋਂ ਬਾਹਰ ਕਰਿਆ, ਇਹਨੂੰ ਕਿਤੇ ਦੂਰ ਛੱਡਿਆ, ਇਸ ਤੋਂ ਬਾਅਦ ਮੇਰੇ ਮੂਹਰੇ ਨਾ ਆਵੇ। ਜਾ ਪੁੱਤ ਜਾ, ਮੈਂ ਤੇਰੇ ਮੂਹਰੇ ਹੱਥ ਜੋੜਦੀ ਹਾਂ, ਇਹਨੂੰ ਛੱਡਿਆ।
ਕੋਈ ਨਹੀਂ, ਕੋਈ ਨਹੀਂ, ਮੈਂ ਇਹਨੂੰ ਗੇਟ ਤੋਂ ਬਾਹਰ ਕੱਢ ਕੇ ਆਉਂਦੀ ਹਾਂ, ਠੀਕ ਹੈ? ਤੁਸੀਂ ਬੈਠੋ, ਹੈਂ, ਬੈਠੋ, ਮੈਂ ਇਹਨੂੰ ਕੱਢ ਕੇ ਆਉਂਦੀ ਹਾਂ ਗੇਟ ਤੋਂ ਬਾਹਰ।
ਪੁੱਤ ਆ ਜਾ, ਤੂੰ ਕਿੱਥੇ ਹੈ? ਜੱਸ ਆ ਜਾ। ਜੱਸ ਪੁੱਤ, ਤੇਰੇ ਬਿਨਾ ਆਪਣਾ ਘਰ ਸੁੰਨਾ ਹੋ ਗਿਆ।